ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ punjab ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ punjab ਤੋਂ ਸੀਨੀਅਰ ਮੈਂਬਰ। ਜਿਸ ਤਰ੍ਹਾਂ ਕਿ amritsar ਦੇ ਵਿੱਚ ਇੱਕ ਬਹੁਤ ਹੀ ਵੱਡਾ ਏਕਾ ਕੀਤਾ ਗਿਆ ਹੈ ਵਾਲਮੀਕੀ ਸਮਾਜ ਦੀ ਜਥੇਬੰਦੀਆਂ ਦੇ ਨਾਲ, ਕਿਉਂਕਿ ਜਿਹੜੇ ਕਿ ਜਿਸ ਤਰ੍ਹਾਂ ਕਿ ਨਾਥ ਜੀ ਨੇ ਵੀ ਤੁਹਾਨੂੰ ਮੁੱਦਾ ਦੱਸ ਦਿੱਤਾ ਆ, ਤੇ ਇੱਕ ਪਿੰਡ ਰਡਾਲਾ ਆ, ਪਿੰਡ ਰਡਾਲੇ ਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ ਆ, ਜਿੱਥੋਂ ਕਿ ਉੱਥੋਂ ਦੇ ਲੋਕਾਂ ਵੱਲੋਂ ਕਿ ਉੱਥੋਂ ਬਾਰ-ਬਾਰ ਉੱਥੇ ਜਿਹੜੀ ਬੇਅਦਬੀ ਕੀਤੀ ਜਾ ਰਹੀ ਆ। ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਬਾਰ-ਬਾਰ ਮਿਲ ਕੇ ਇਸ ਚੀਜ਼ ਬਾਰੇ ਦੱਸਿਆ ਗਿਆ ਆ। ਏਅਰਪੋਰਟ ਰੋਡ ਵੀ ਬੰਦ ਪਿਛਲੇ ਦਿਨੀ ਕੀਤੇ ਗਏ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਤੇ ਸਿਵਲ ਪ੍ਰਸ਼ਾਸਨ ਨੇ ਉਸ ਮਸਲੇ ਨੂੰ ਹੱਲ ਨਹੀਂ ਕੀਤਾ। ਦੇਖੋ ਜੀ, ਜਿਹੜੇ ਸਾਡੇ ਸਮਾਜ ਦੇ ਜਿੰਨੇ ਵੀ ਮੁੱਦੇ ਨੇ, ਚਾਹੇ ਉਹ ਧਾਰਮਿਕ ਤੇ ਚਾਹੇ ਸਮਾਜਿਕ, ਉਹਨਾਂ ਨੂੰ ਹੁਣ ਇੱਕ ਮੁੱਠ ਹੋ ਕੇ ਜਿਹੜਾ ਸਾਰਾ ਸਮਾਜ ਉਹਨਾਂ ਨੂੰ ਹੱਲ ਕਰਾਏਗਾ। ਤੇ ਜਿਹੜੀ 19 ਤਰੀਕ ਦੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ, amritsar ਬੰਦ ਦੀ ਕਾਲ ਦਿੱਤੀ ਗਈ, ਤੇ ਸਾਰੇ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਦਾ ਸਮਰਥਨ ਕੀਤਾ ਜਾਵੇ, ਕਿਉਂਕਿ ਪਹਿਲਾਂ ਤੇ ਸਾਡੇ ਸੰਵਿਧਾਨ ਨੂੰ ਖਤਰਾ ਸੀ, ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ ਸੀ। ਹੁਣ ਤੇ ਫਿਲਮਾਂ ਦੇ ਵਿੱਚ ਜਿਹੜੇ ਕਿ ਸਾਡੀ ਧੀਆਂ ਭੈਣਾਂ ਦਾ ਸਰੀਰਕ ਸ਼ੋਸ਼ਣ ਕੀਤਾ ਦਿਖਾਇਆ ਜਾ ਰਿਹਾ ਹੈ। ਤੇ ਬੇਨਤੀ ਆ ਕਿ amritsar ਬੰਦ ਕਾਲ ਦੇ ਵਿੱਚ ਸਾਡਾ ਸਮਰਥਨ ਦਿਓ। ਬਿਲਕੁਲ ਜੀ, ਦੇਖੋ ਜਿਹੜੀ ਵਾਲਮੀਕੀ ਕੌਮ ਹੈ, ਸ਼ੇਰਾਂ ਦੀ ਕੌਮ ਆ, ਡਰਨ ਵਾਲੀ ਨਹੀਂ ਆ। ਚਾਹੇ ਇਹਨਾਂ ਨੇ ਡਾਂਗਾ ਚਲਾਉਣੀਆਂ, ਉਸ ਦਿਨ ਡਾਂਗਾ ਚਲਾ ਦੇਣ। ਦੇਖੋ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਦਿੱਲੀ ਜਾ ਕੇ ਆਪਣੇ ਹੱਕ ਲੈ ਰਹੇ, ਤੇ ਆਪਣੇ ਸਮਾਜ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਹੱਕਾਂ ਲਈ ਸਾਨੂੰ ਲੜਨਾ ਪਏਗਾ ਸੰਘਰਸ਼, ਕਿਉਂਕਿ ਜਾਗਦੀ ਜ਼ਮੀਰਾਂ ਵਾਲੇ ਹੀ ਸੰਘਰਸ਼ ਕਰਦੇ ਆ। ਤੇ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਕਿ ਪਬਲਿਕ ਨੂੰ ਪਰੇਸ਼ਾਨ ਨਹੀਂ ਸਾਡੇ ਵੱਲੋਂ ਕੀਤਾ ਜਾ ਰਿਹਾ, ਪਰ ਇਹ ਤੁਹਾਡੀ ਕਮੀ ਹੈ ਜਿਹੜੀ ਤੁਸੀਂ ਆਪਣੀਆਂ ਕਮੀਆਂ ਪੂਰੀਆਂ, ਆਪਣੀ ਡਿਊਟੀ ਨਹੀਂ ਜਿਹੜੀ ਪ੍ਰੋਪਰ ਤਰੀਕੇ ਨਾਲ ਕਰਦੇ ਪਏ। ਤੇ ਬੰਦ ਤੇ ਅਸੀਂ ਕਰਕੇ ਦਿਖਾਵਾਂਗੇ, ਕਿਉਂਕਿ ਕੱਲਾ ਕੱਲਾ ਜਿਹੜਾ ਵੀ ਜਾਗਦੀ ਜ਼ਮੀਰਾਂ ਵਾਲਾ 1.25 ਲੱਖ ਦੇ ਬਰਾਬਰ ਆ। ਤੇ ਅਸੀਂ amritsar ਬੰਦ ਦੀ ਕਾਲ ਦੇ ਵਿੱਚ ਆਪਣੇ ਸਮਾਜ ਕੋ ਤੇ ਵਪਾਰੀ ਵਰਗ ਕੋ ਵੀ ਅਸੀਂ ਸਹਿਯੋਗ ਮੰਗਦੇ ਹਾਂ ਜੀ।
ਜੀ ਜੈ ਗੁਰੂ ਗਿਆਨਨਾਥ ਜੀ। ਅੱਜ ਪਾਵਨ ਵਾਲਮੀਕੀ ਤੀਰਥ ਸ੍ਰੀ amritsar ਵਿਖੇ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਸਾਰੇ ਸੰਗਠਨਾਂ ਦੀ ਹੋਈ ਆ। ਸੋ ਇਸ ਵਿੱਚ ਸਾਰੀ ਸੰਗਤ ਨੂੰ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਬੂਹੇ ਬਾਰੀਆਂ ਫਿਲਮ ਦੇ ਵਿੱਚ ਇਤਰਾਜ਼ਯੋਗ ਟਿੱਪਣੀ ਜਿਹੜੀ ਆ ਉਹ ਧੀਆਂ ਦੇ ਪ੍ਰਤੀ ਕੀਤੀ ਗਈ ਸੀਗੀ, ਉਸ ਦੇ ਉੱਤੇ FIR ਵੀ ਦਰਜ ਕੀਤੀ ਆ, ਪਰ ਜ਼ਿਲ੍ਹਾ ਪ੍ਰਸ਼ਾਸਨ amritsar ਵੱਲੋਂ ਕੋਈ ਸੰਜੀਦਗੀ ਨਹੀਂ ਵਿਖਾਈ ਗਈ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ। ਇਸ ਕਰਕੇ ਸਾਰੇ ਸਮਾਜ ਦੇ ਵਿੱਚ ਰੋਸ ਆ। ਇਸੇ ਤਰ੍ਹਾਂ ਭਗਵਾਨ ਵਾਲਮੀਕੀ ਮੰਦਿਰ ਅਜੀਤ ਨਗਰ ਵਿਖੇ ਜਿਹੜੀ ਆ ਉਹ ਗ੍ਰਾਂਟ ਖਾ ਕੇ ਜਾਲੀ ਜਿਹੜੀ ਆ ਉਹ ਸਾਥੀਆਂ ਨੇ ਗ੍ਰਾਂਟ ਖਾਧੀ ਆ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹਨਾਂ ਤੋਂ ਪੈਸੇ ਰਿਕਵਰ ਨਹੀਂ ਕੀਤੇ ਗਏ। ਇਸੇ ਤਰ੍ਹਾਂ ਪਿੰਡ ਰਡਾਲਾ ਵਿਖੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਮੰਦਿਰ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਜਾ ਰਹੀ ਆ, ਉਸ ਦੇ ਉੱਤੇ ਵੀ ਪ੍ਰਸ਼ਾਸਨ ਵੱਲੋਂ ਕੋਈ ਸਖਤੀ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸੇ ਤਰ੍ਹਾਂ ਬਾਬਾ ਸ਼ੈਰੀ ਜੀ ਅਤੇ ਹੋਰ ਸਾਥੀਆਂ ਦੇ ਖਿਲਾਫ ਜਿਹੜੀ ਇਤਰਾਜ਼ਯੋਗ ਸ਼ਤਾਬਦੀ ਬੋਲੀ ਗਈ ਅਤੇ ਹਮਲਾ ਕੀਤਾ ਗਿਆ, ਉੱਤੇ ਵੀ ਪ੍ਰਸ਼ਾਸਨ ਵੱਲੋਂ ਕੋਈ ਸੰਜੀਦਗੀ ਨਹੀਂ ਵਿਖਾਈ ਜਾ ਰਹੀ। ਸੋ ਇਸ ਤਰ੍ਹਾਂ ਦੇ ਕਾਫੀ ਮਸਲੇ ਨੇ ਜਿਨ੍ਹਾਂ ਪ੍ਰਤੀ ਸਮਾਜ ਜਿਹੜਾ ਆ ਅਵੇਅਰ ਆ। ਸਾਰੇ ਜਿਹੜੀਆਂ ਜਥੇਬੰਦੀਆਂ ਏਕਾ ਕਰਕੇ ਇਕੱਤਰ ਹੋਈਆਂ ਤੇ ਵੱਡੇ ਪੱਧਰ ਤੇ ਸੰਘਰਸ਼ ਦੀ ਜਿਹੜੀ ਉਹ ਕਾਲ ਦਿੱਤੀ ਆ। 19 ਤਰੀਕ ਵਾਲੇ ਦਿਨ ਜ਼ਿਲ੍ਹਾ amritsar ਦੇ ਵਿੱਚ ਮੁਕੰਮਲ ਤੌਰ ਤੇ ਬੰਦ ਦੀ ਜਿਹੜੀ ਕਾਲ ਆ ਉਹ ਵਾਲਮੀਕੀ ਸਾਰੀਆਂ ਜਥੇਬੰਦੀਆਂ ਵੱਲੋਂ ਦਿੱਤੀ ਗਈ ਆ। ਅਸੀਂ ਸਾਰੇ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਕਿਸਾਨ, ਮੈਂ ਗੱਲ ਜ਼ਰੂਰ ਕਰੂੰਗਾ ਇੱਥੇ, ਕਿਸਾਨ ਜਿਸ ਤਰ੍ਹਾਂ ਦਿੱਲੀ ਆਪਣੇ ਹੱਕਾਂ ਲਈ ਜਾ ਕੇ ਧਰਨੇ ਦਿੰਦੇ ਆ ਤੇ ਉੱਥੇ ਕਦੀ ਵੀ ਜਿਹੜੀ ਆ ਮਜ਼ਦੂਰਾਂ ਦੀ ਨਾ ਗੱਲ ਕੀਤੀ ਗਈ ਤੇ ਨਾ ਹੀ ਉੱਥੇ ਉਹ ਕਰਦੇ ਆ। ਮੈਂ ਆਪਣੇ ਮਜ਼ਦੂਰ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਜੇਕਰ ਇਹ ਧਰਨੇ ਲਾ ਲਾ ਕੇ ਆਪਣੇ ਕਰਜ਼ੇ ਮਾਫ ਕਰਾ ਸਕਦੇ ਆ, ਸਾਡੀਆਂ ਧੀਆਂ ਨੇ 18-18 ਹਜ਼ਾਰ, ਸਾਡੀਆਂ ਭੈਣਾਂ ਨੇ 18-18, 20-20 ਹਜ਼ਾਰ ਧਰਨੇ ਉਹ ਇੱਥੇ ਜਿਹੜਾ ਆ ਉਹਨਾਂ ਨੇ ਲੈ ਪਏ ਸੀ ਪੈਸੇ, ਉਹਨਾਂ ਦੇ ਤੇ ਇੰਨਾ ਮਾਫ ਕਰਾਏ ਨਹੀਂ, ਉਦੋਂ ਕਿਉਂ ਨਹੀਂ ਕਿਸੇ ਕਿਸਾਨ ਮੋਰਚੇ ਨੇ ਹਾਅ ਦਾ ਨਾਅਰਾ ਮਾਰਿਆ? ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਕੋਈ ਵੀ ਸਾਧ ਸੰਗਤ ਜਿਹੜਾ ਇਹੋ ਜਿਹੇ ਧਰਨਿਆਂ ਤੇ, ਜਿੱਥੇ ਸਾਡੀ ਕੋਈ ਸੁਣਵਾਈ ਕੋਈ ਨਹੀਂ, ਜਿੱਥੇ ਸਾਨੂੰ ਕੋਈ ਅਧਿਕਾਰ ਨਹੀਂ ਮਿਲਣਾ, ਉਹੋ ਜਿਹੇ ਧਰਨਿਆਂ 'ਚ ਨਾ ਜਾਇਆ ਕਰੋ। ਆਪਣੇ ਸਮਾਜਿਕ ਧਰਨਿਆਂ ਤੇ ਆਓ। 19 ਤਰੀਕ ਨੂੰ ਜਿਹੜਾ ਬੰਦ ਹੋ ਰਿਹਾ, ਇਹ ਸਾਡੇ ਸਮਾਜ ਦੀ ਗੱਲ ਹੈ, ਸਾਡੇ ਭਾਈਚਾਰੇ ਦੀ ਗੱਲ ਹੈ। ਜਿਹੜੀਆਂ ਮੈਂ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਵਪਾਰੀ ਸਾਹਿਬਾਨਾਂ ਨੂੰ, ਉਹਨਾਂ ਨੂੰ ਅਪੀਲ ਕਰੂੰਗਾ ਕਿ ਇਸ ਜਿਹੜਾ ਆ ਮੁਸ਼ਕਲ ਘੜੀ ਦੇ ਵਿੱਚ ਸਾਡਾ ਸਹਿਯੋਗ ਕਰਨ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਤੇ ਸਾਰੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਹਾਂ ਕਿ ਜੇਕਰ 19 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਮਸਲਿਆਂ ਤੇ ਸੰਜੀਦਗੀ ਨਾਲ ਹੱਲ ਨਾ ਕੀਤਾ ਗਿਆ, ਉਹਨੂੰ ਜਿਹੜੀ ਆ ਨੀਰੂ ਬਾਜਵਾ ਤੇ ਪੂਰੀ ਟੀਮ ਨੂੰ ਅਰੈਸਟ ਨਾ ਕੀਤਾ ਗਿਆ, ਤੇ ਇਹਦੇ ਸਿੱਟੇ ਜਿਹੜੇ ਗੰਭੀਰ ਨਿਕਲਣਗੇ। ਜ਼ਿਲ੍ਹਾ amritsar ਉਹ ਜਿਹੜਾ ਮੁਕੰਮਲ ਤੌਰ ਤੇ ਬੰਦ ਕੀਤਾ ਜਾਊਗਾ। ਜੈ ਵਾਲਮੀਕੀ, ਜੈ ਗੁਰੂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦਾਸ ਪੰਕਜਨਾਥ ਸ਼ੇਰਗਿੱਲ ਅੱਜ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਵਾਲਮੀਕ ਸਮਾਜ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਨਤਮਸਤਕ ਹੋਣ ਆਏ ਆ ਔਰ ਪਰਮਪਿਤਾ ਪਰਮਾਤਮਾ ਵਾਲਮੀਕ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਣ ਆਏ ਆ, ਕਿਉਂਕਿ ਜਿਹੜੀ ਕੱਲ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਮੀਟਿੰਗ ਹੋਈ ਸੀ ਕਿ 19 ਤਰੀਕ ਨੂੰ ਜਿਹੜਾ ਕਿ amritsar ਜ਼ਿਲ੍ਹਾ ਪੂਰਨ ਤੌਰ ਤੇ ਬੰਦ ਕੀਤਾ ਜਾਊਗਾ, ਉਹਦੇ ਸਬੰਧ ਵਿੱਚ ਅੱਜ ਪਰਮਾਤਮਾ ਵਾਲਮੀਕ ਮਹਾਰਾਜ ਜੀ ਕੋਲ ਆਸ਼ੀਰਵਾਦ ਲੈਣ ਆਏ ਆ। ਔਰ ਮੈਨੂੰ ਆਪਣੇ ਸਮਾਜ ਤੇ ਵਿਸ਼ਵਾਸ ਆ ਕਿ ਜਿਹੜੀ ਇਹ ਬੰਦ ਦੀ ਕਾਲ ਹੈ, ਉਹਦੇ ਵਿੱਚ ਪੂਰਨ ਤੌਰ ਤੇ ਸਮਰਥਨ ਦਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਾਹਦੀ ਗੱਲੋਂ ਬੰਦ ਕੀਤਾ ਹੈ, ਅਪੀਲ ਕਾਹਦੀ?
ਇਹ ਜੀ ਜਿਹੜੇ ਸਮਾਜ ਦੇ amritsar ਜ਼ਿਲ੍ਹੇ ਦੇ ਨਾਲ ਰਿਲੇਟਡ ਮੁੱਦੇ ਆ, ਜਿਨ੍ਹਾਂ ਦੇ ਵਿੱਚ ਇੱਕ ਫਿਲਮ ਅਦਾਕਾਰ ਸੀ ਨੀਰੂ ਬਾਜਵਾ, ਉੱਤੇ FIR ਦਰਜ ਹੋਈ, ਉਹਦੀ ਗ੍ਰਿਫਤਾਰੀ pending ਆ। ਔਰ ਸਿਟੀ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਜਾਂ ਇਹਨਾਂ ਦੇ ਅਧਿਕਾਰੀਆਂ ਕੋਲ ਸਾਡੇ ਸਮਾਜ ਦੇ ਨਾਲ ਜਿਹੜੇ ਧੱਕੇ ਹੋਏ, ਉਹਨਾਂ ਦੇ ਅਕੋਰਡਿੰਗ ਜਿਹੜੇ ਮਸਲੇ pending ਚੱਲਦੇ ਆ ਰਹੇ ਆ ਤੇ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ, ਤੇ ਜਿਹੜੇ ਦੋਸ਼ੀਆਂ ਤੇ ਕਾਰਵਾਈ ਹੋਈ, ਨਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਤੇ ਇਸੇ ਤਰ੍ਹਾਂ ਦਿਹਾਤੀ ਦੇ ਵਿੱਚ ਵੀ pending ਮਸਲੇ ਪਏ ਆ, ਉਹ ਦਿਹਾਤੀ ਦੇ ਵਿੱਚ ਵੀ pending ਮਸਲੇ, ਉਹ ਵੀ ਨਹੀਂ ਕੋਈ ਹੱਲ ਹੋਏ। ਉਸੇ ਸਾਰੇ ਮਸਲਿਆਂ ਨੂੰ ਇਕੱਠਾ ਕਰਕੇ ਤੇ ਇੱਕ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਵਿੱਢਾਂਗੇ, ਤੇ ਤਦ ਕਰਕੇ ਮਜਬੂਰ ਹੋ ਕੇ ਜਿਹੜਾ ਵੀ 19 ਤਰੀਕ ਨੂੰ ਜਿਹੜਾ amritsar ਬੰਦ ਕਾਲ ਦੇਣੀ ਪਈ ਆ। ਇਹ ਵਾਲਮੀਕ ਸਮਾਜ ਆ, ਮਜ਼੍ਹਬੀ ਸਿੱਖ ਸਮਾਜ ਆ, ਇਹ ਡਰਨ ਵਾਲਾ ਨਹੀਂ ਹੈਗਾ। ਪ੍ਰਸ਼ਾਸਨ ਇਹ ਉਦੋਂ ਜਦੋਂ ਇਕੱਠੀ ਇਕੱਲੀ ਇਕੱਲੀ ਜਥੇਬੰਦੀ ਲੜਦੀ ਸੀ, ਉਦੋਂ ਪ੍ਰਸ਼ਾਸਨ ਦਬਾਅ ਪਾ ਲੈਂਦਾ ਸੀ। ਹੁਣ ਇਹ ਸਮੂਹ ਜਥੇਬੰਦੀਆਂ ਦਾ, ਜਿਹੜੀਆਂ amritsar ਦੀਆਂ ਦਿਹਾਤੀ ਦੀਆਂ ਤੇ ਸ਼ਹਿਰੀ ਦੀਆਂ ਜਥੇਬੰਦੀਆਂ ਨੇ ਜਿਹੜਾ ਇੱਕ ਗਠਬੰਧਨ ਕਰਕੇ ਇੱਕ ਡੰਡੇ ਝੰਡੇ ਥੱਲੇ ਲੜਨ ਦਾ ਫੈਸਲਾ ਲਿਆ ਵਾ। ਇਸ ਕਰਕੇ ਪ੍ਰਸ਼ਾਸਨ ਨੂੰ ਪਤਾ ਲੱਗ ਜੂਗਾ ਵੀ ਹੁਣ ਉਹ ਅੰਦਰਾਂ 'ਚ ਬੰਦ ਹੋਣਗੇ ਕਿ ਜਾਂ amritsar ਸ਼ਹਿਰ ਬੰਦ ਕਰਾਉਣਗੇ।